ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਥੇ ਮੀਟਿੰਗ ਕਰਕੇ ਇੱਕ ਇਕਾਈ ਦਾ ਗਠਨ ਕੀਤਾ ਗਿਆ, ਕੀ ਕਹਿਣਾ ਉਸ ਬਾਰੇ?
ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜੀ ਅਸੀਂ ਪਿਛਲੇ ਦਿਨੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਸ਼ਮੂਲੀਅਤ ਕਰਕੇ ਜ਼ਿਲ੍ਹੇ ਦੀਆਂ ਕਮੇਟੀਆਂ ਬਣਾਈਆਂ, ਜਿਹਦੇ 'ਚ ਬਾਈ ਦਲੀਪ ਸਿੰਘ ਜ਼ਿਲ੍ਹੇ ਦੇ ਪ੍ਰਧਾਨ ਹੈ ਤੇ ਸਾਰੇ ਵੱਖ-ਵੱਖ ਅਹੁਦਿਆਂ ਤੋਂ ਜਾਂ ਬਲਾਕਾਂ ਜੈਤੋ, ਕੋਟ ਫਰੀਦਕੋਟ ਦੇ ਬਲਾਕਾਂ ਦੀਆਂ ਪ੍ਰਧਾਨ ਲਗਾਏ ਗਏ ਸੀ। ਉਸੇ ਸੰਬੰਧ 'ਚ ਅੱਜ ਜਿਹੜੀ ਬਲਾਕ ਫਰੀਦਕੋਟ ਦੇ ਵਿੱਚ ਅੱਜ ਸਾਡੀ ਪਿੰਡ ਚਹਿਲ ਤੋਂ, ਜੋ ਸਾਡਾ ਆਪਦਾ ਪਿੰਡ ਹੈ, ਉੱਥੋਂ ਅਸੀਂ ਅੱਜ ਜਿਹੜੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਪਹਿਲੀ ਇਕਾਈ ਦੀ ਚੋਣ ਅੱਜ ਸ਼ੁਰੂ ਕੀਤਾ। ਅੱਜ 41 ਮੈਂਬਰੀ ਕਮੇਟੀ ਜਿਹੜੀ ਪਿੰਡ ਚਹਿਲ ਦੀ ਅਸੀਂ ਬਣਾਈ ਹੈ, ਉਹਦੇ 'ਚ ਕੁਲਵਿੰਦਰ ਸਿੰਘ ਨੂੰ ਜਿਹੜਾ ਇਕਾਈ ਦਾ ਪ੍ਰਧਾਨ ਲਾਇਆ ਗਿਆ ਹੈ ਤੇ ਜਿਹੜਾ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਹੈ ਸਰਦੂਲ ਸਿੰਘ ਚਹਿਲ, ਉਹ ਵੀ ਇਸ ਪਿੰਡ ਤੋਂ ਹੈ। ਸਾਡਾ ਪਹਿਲਾ ਫਰਜ਼ ਹੀ ਇਹ ਬਣਦਾ ਸੀ ਵੀ ਅਸੀਂ ਆਪਦੇ ਪਿੰਡੋਂ ਜਥੇਬੰਦੀ ਦਾ ਆਗਾਜ਼ ਸ਼ੁਰੂ ਕਰੀਏ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਵੇਂ ਬਠਿੰਡਾ ਤੇ ਫਰੀਦਕੋਟ ਦੀ ਚੋਣ ਕਰਾਈ ਹੈ, ਐਵੇਂ ਹੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਝੰਡੇ ਹੇਠ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਚੋਣਾਂ ਕਰਾਉਣ ਜਾ ਰਹੇ ਹਾਂ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਸਮੱਸਿਆ ਨੂੰ ਲੈ ਕੇ ਲਗਾਤਾਰ ਕੁਝ ਕੰਟਰੋਵਰਸੀਆਂ ਜਾਂ ਜਿਹੜੀਆਂ ਸਾਡੇ ਫੁੱਟ ਪਾਈ ਨਜ਼ਰ ਆਈ ਹੈ ਜਥੇਬੰਦੀਆਂ ਦੇ ਵਿੱਚ, ਉਹਨੂੰ ਇੱਕ ਵਿਸ਼ਰਾਮ ਲਾਉਣ ਦੇ, ਲੋਕਾਂ ਨੂੰ ਉਸ ਰਾਹ ਤੇ ਜਿਹੜਾ ਸਾਡੇ ਮੇਨ ਮਸਲੇ ਆ, ਸਾਡੀ ਕਿਸਾਨੀ ਲਹਿਰ ਦਾ ਜੋ ਨੁਕਸਾਨ ਹੋਇਆ ਉਹ ਕਿਸੇ ਆਗੂ ਦਾ ਨਹੀਂ ਹੋਇਆ, ਜੋ ਇਹ ਫੁੱਟ ਦੇ ਨਤੀਜੇ ਪਏ ਆ ਉਹਦੇ ਨਾਲ ਨੁਕਸਾਨ ਸਾਡੀ ਲਹਿਰ ਦਾ ਹੋਇਆ। ਤੇ ਉਮੀਦ ਕਰਦੇ ਹਾਂ ਜਲਦੀ ਲਾਮਬੰਦੀ ਕਰਕੇ ਜ਼ਿਲ੍ਹੇ ਦੇ ਵਿੱਚ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਝੰਡਾ ਬੁਲੰਦ ਕਰਾਂਗੇ ਤੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਮਸਲਿਆਂ ਦੇ ਵਿੱਚ ਜਾਂ ਸਾਡੀ ਕਿਸਾਨੀ ਦੀਆਂ ਮੰਗਾਂ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਲੋੜ ਪੈਂਦੀ ਹੈ, ਭਲਾ ਸਾਡੇ ਉਹ ਖੇਤੀ ਸੈਕਟਰ ਨਾਲ ਜੁੜੇ ਮੁੱਦੇ ਹੋਣ, ਭਲਾ ਸਾਡੇ ਉਹ ਮਜ਼ਦੂਰਾਂ ਨਾਲ ਜੁੜੇ ਮੁੱਦੇ ਹੋਣ ਤੇ ਭਲਾ ਸਾਡੇ ਉਹ ਦੁਕਾਨਦਾਰਾਂ ਨਾਲ ਜੁੜੇ ਮੁੱਦੇ ਹੋਣ, ਉਹਦੇ ਵਿੱਚ ਜਿਵੇਂ ਪਹਿਲ ਕਦਮੀ ਨਾਲ ਪਹਿਲਾਂ ਕੰਮ ਕਰਦੇ ਹਾਂ, ਅੱਗੇ ਵੀ ਕਰਦੇ ਰਹਾਂਗੇ। ਧੰਨਵਾਦ।